ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ ਅਲੈਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਸਾਡੇ ਵਿੱਚੋਂ ਦੋ ਮੈਂਬਰ ਤੇਜਾ ਸਿੰਘ ਫੌਜੀ ਤੇ ਮਨਜੀਤ ਸਿੰਘ ਜੀ ਪਟਿਆਲੇ ਤੋਂ, ਇਹ ਦੋ ਜਾਣੇ ਇੰਡੀਆ ਜਾ ਰਹੇ ਹੈ ਤੇ ਇਹਨਾਂ ਨੂੰ ਅਸੀਂ ਵਿਦਾਇਗੀ ਪਾਰਟੀ ਦਿੱਤੀ ਹੈ। ਅੱਗੇ ਅਸੀਂ ਵੱਡਾ ਪ੍ਰੋਗਰਾਮ ਕਰਕੇ ਵਿਦਾਇਗੀ ਪਾਰਟੀ ਦਿੰਦੇ ਹਾਂ। ਇਸ ਵਾਰ ਸਾਡੇ ਬਹੁਤ ਹੀ ਨਜ਼ਦੀਕੀ ਜਾਣ ਪਛਾਣ ਵਾਲੇ ਬੇਟੇ ਦੀ ਇੱਕ ਮੌਤ ਹੋਈ ਸੀ, ਉਸ ਕਰਕੇ ਅਸੀਂ ਇਹ ਪ੍ਰੋਗਰਾਮ ਜਿਹੜਾ ਵੱਡਾ ਪ੍ਰੋਗਰਾਮ ਨਹੀਂ ਕਰ ਸਕੇ ਤੇ ਇਸ ਕਰਕੇ ਅਸੀਂ ਜਿਹੜੀ ਅੱਜ ਦੀ ਇਹ ਵੀ ਵਿਦਾਇਗੀ ਪਾਰਟੀ ਛੋਟੇ ਰੂਪ 'ਚ ਦਿੱਤੀ ਗਈ ਹੈ ਤੇ ਇਹਦੇ ਵਿੱਚ ਵਧੀਆ ਸਾਰਿਆਂ ਨੂੰ ਗਾ ਵਜਾ ਕੇ, ਖਾਣਾ ਪੀਣਾ ਦੇ ਕੇ ਵਿਦਾਇਗੀ ਪਾਰਟੀ ਦਿੱਤੀ ਹੈ। ਯਾਦਾਂ ਸਾਰਿਆਂ ਦੀਆਂ ਯਾਦਗਾਰੀ ਫੋਟੋਆਂ ਤਾਜ਼ਾ ਰਹਿਣਗੀਆਂ। ਧੰਨਵਾਦ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜੋ ਦੋ ਮੈਂਬਰ ਇੰਡੀਆ ਜਾ ਰਹੇ ਹੈ, ਉਹਨਾਂ ਨੂੰ ਅਸੀਂ ਜੋ ਵਿਦਾਇਗੀ ਪਾਰਟੀ ਦੇ ਰਹੇ ਹਾਂ। ਅੱਜ ਸਾਡਾ ਜੋ ਫੰਕਸ਼ਨ ਸੀਗਾ, ਉਹ ਸਾਡੇ ਖਾਸ ਹੀ ਕੋਈ ਡੈਥ ਹੋਣ ਕਾਰਨ ਉਹ ਬੰਦ ਕਰਨਾ ਪਿਆ ਸਾਨੂੰ। ਤੇ ਇਸ ਕਰਕੇ ਹੁਣ ਅੱਜ ਅਸੀਂ ਜਿਹੜਾ ਇਹ ਪ੍ਰੋਗਰਾਮ ਚਾਹ ਪਾਣੀ ਦਾ ਥੋੜ੍ਹੇ ਜਿਹੇ ਬੰਦੇ ਸੱਦ ਕੇ ਇਕੱਠੇ ਹੋ ਕੇ ਤੇ ਅਸੀਂ ਇਹਨਾਂ ਨੂੰ ਜਿਹੜੀ ਪਾਰਟੀ, ਵਿਦਾਇਗੀ ਪਾਰਟੀ ਦੇ ਰਹੇ ਹਾਂ। ਹਾਂਜੀ, ਸਾਡੇ ਫੌਜੀ ਸਾਹਿਬ ਜੀ, ਥੋੜ੍ਹਾ ਜਿਹਾ ਸਾਹਮਣੇ ਹੋ ਜਾਓ ਜੀ। ਹਾਂਜੀ, ਇਹ ਸਾਡੇ ਤੇਜਾ ਸਿੰਘ ਫੌਜੀ ਹੈ ਜੀ। ਇਹ ਬਹੁਤ ਵਧੀਆ ਸਾਡੇ ਗਰੁੱਪ ਦੇ ਮੈਂਬਰ ਹੈ ਜੀ। ਬੜੀ ਇਹ ਗਰੁੱਪ ਦੀ ਸੇਵਾ ਕਰਦੇ ਰਹੇ ਆ, ਨਾਲ ਸਾਡੇ ਪੂਰਾ ਨਿਭਾਉਂਦੇ ਰਹੇ ਆ ਤੇ ਨਾਲ ਨਿਭਦੇ ਰਹੇ ਆ। ਹੁਣ ਇਹ ਅੱਗੇ ਇੱਕ ਵਾਰੀ ਅੱਗੇ ਵੀ ਇੰਡੀਆ ਜਾ ਆਏ ਸੀ ਤੇ ਹੁਣ ਫੇਰ ਚੱਲੇ ਆ ਤੇ ਲੱਗਦਾ ਵੀ ਜਲਦੀ ਆ ਜਾਣਗੇ, ਉਮੀਦ ਕਰਦੇ ਆ। ਪਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ ਤੇ ਵਾਹਿਗੁਰੂ ਜੀ ਇਹਨਾਂ ਦੇ ਉੱਥੇ ਸੁੱਖ ਸਾਂਦ ਨਾਲ ਜਾ ਕੇ ਜਿਹੜਾ ਮੁੜਨ, ਕਿਰਪਾ ਕਰਨ। ਤੇ ਹਾਂਜੀ, ਸਾਡੇ ਮਨਜੀਤ ਸਿੰਘ ਜੀ ਪਟਿਆਲਾ ਤੋਂ ਜੀ, ਇਹ ਮੈਨੇਜਰ ਸਾਹਿਬ, ਇਹ ਵੀ ਹੁਣ ਜਾ ਰਹੇ ਆ ਜੀ। ਇਹ ਵੀ ਸਾਡੇ ਸਲਾਹਕਾਰ ਕਮੇਟੀ ਦੇ ਮੈਂਬਰ ਸੀ ਤੇ ਬੜੀ ਸਾਨੂੰ ਇਹਨਾਂ ਦੀ ਇੱਥੇ ਸਹਿਯੋਗ ਸੀ ਗਰੁੱਪ ਚਲਾਉਣ ਦੇ ਵਿੱਚ ਤੇ ਬਹੁਤ ਹੀ ਸਾਡਾ ਇਹਨਾਂ ਨੇ ਹੁਣ ਤੱਕ ਸਹਿਯੋਗ ਦਿੱਤਾ ਹੈ। ਤੇ ਇਹ ਹੁਣ ਇੰਡੀਆ ਜਾ ਕੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਲਦੀ ਜਲਦੀ ਇੰਡੀਆ ਜਾ ਕੇ ਤੇ ਤੰਦਰੁਸਤੀ ਨਾਲ ਹੀ ਵਾਪਸ ਸਾਡੇ ਕੋਲੇ ਫੇਰ ਆਉਣ ਤੇ ਅਸੀਂ ਇੱਥੇ ਜਿਹੜਾ ਰੌਣਕਾਂ ਲਾਉਂਦੇ ਰਹੀਏ।
ਸ਼ਰਮਾ ਜੀ। ਹਾਂਜੀ। ਅਗਲੇ ਮਹੀਨੇ ਮੇਰੀ ਵੀ ਬੱਸ ਆ ਪਹਿਲੇ ਹਫ਼ਤੇ 'ਚ।
ਹਾਂਜੀ, ਅਗਲੇ, ਠੀਕ ਹੈ ਜੀ, ਅਗਲੇ ਮਹੀਨੇ ਜੀ।
ਹਾਂ, ਬਸ ਅਗਲੇ।
ਪਹਿਲੇ ਹਫ਼ਤੇ
ਕਿੰਨੀ ਤਰੀਕ ਨੂੰ?
ਅਸੀਂ 9 ਤਰੀਕ ਨੂੰ।
ਕੋਈ ਗੱਲ ਨਹੀਂ ਜੀ, ਫਿਰ ਆਪਾਂ ਉਹਦਾ ਕਰਦੇ ਹਾਂ।
ਜੀ, 9 ਤਾਂ ਫਿਰ ਆਪਾਂ ਕਰ ਦਿਓ।
ਹਾਂਜੀ।
9 ਤੋਂ ਬਾਅਦ ਹੀ ਪਾਰਟੀ ਹੁੰਦੀ ਹੈ।
ਕਰ ਦਿਓ, ਪਹਿਲੇ ਕਰ ਦਿਓ, ਹੈਂ।
ਹਾਂਜੀ, ਪਹਿਲਾਂ ਵੀ।
ਹਾਂਜੀ।
ਹਾਂਜੀ, ਹਾਂਜੀ।
ਹੁਣ ਕੋਈ
ਤੇ ਮੈਂ ਢਿੱਲੇ ਜਿਹੇ ਮੂੰਹ ਨਾਲ ਘਰੋਂ ਚਲਿਆ ਗਿਆ। ਉਹ ਗੱਲ ਐਂ ਹੋਈ ਵੀ ਹੁਣ ਗੱਲ ਐਂ ਹੋਈ ਪਈ ਆ ਵੀ ਭੁੱਲ ਗਏ ਰੰਗ ਰਾਗ, ਭੁੱਲ ਗਈਆਂ ਜੱਕੜੀਆਂ, ਤਿੰਨੇ ਹੀ ਕੰਮ ਯਾਦ ਰਹਿ ਗਏ, ਲੂਣ, ਤੇਲ ਤੇ ਲੱਕੜੀਆਂ। ਮੁੰਡੇ ਇੱਕ ਦਿਨ ਕੌਣ ਕਬਾੜੀ ਬਾਬਾ ਮਾਰੇ ਜੱਕੜੀਆਂ। ਤੁਰਿਆ ਜਾਂਦਾ ਸੰਤਾਂ ਸੰਤੋ ਨੂੰ ਕਹਿੰਦਾ, "ਸੰਤੋ ਤਕੜੀ ਆਂ, ਤਕੜੀ ਆਂ, ਤਕੜੀ ਆਂ।" ਲਓ ਜੀ, ਹੁਣ ਜਿਹੜਾ ਇਹਨਾਂ ਨੇ ਹੁਕਮ ਲਾਇਆ, ਸ਼ਰਮਾ ਜੀ ਹੋਣਾਂ ਨੇ, ਤੇ ਉਹ ਕੱਲ੍ਹ ਹੀ ਇਹਨਾਂ ਦਾ ਫੋਨ ਗਿਆ ਸੀਗਾ।
ਹਾਂਜੀ ਮਾਸਟਰ ਜੀ।
ਤੇ ਮੈਂ ਫਿਰ ਮੁੰਡੇ ਨੂੰ ਫੋਨ ਕਰਿਆ, ਕਿਉਂਕਿ ਮੈਂ ਤਿਆਰੀ ਮੇਰੀ ਉੱਧਰ ਸੀਗੀ ਬੇਟੇ ਵਾਲੇ ਪਾਸੇ। ਉਹ ਫਿਰ ਫੋਨ ਤੇ ਮੈਂ ਗੀਤ ਮੰਗਾਇਆ ਭਾਈ, ਮੈਂ ਕਿਹਾ ਕੋਈ ਹੈ ਤੇ ਕਰਦੇ ਇਕੱਠੇ। ਗੀਤ ਜਾਣ ਵਾਲੇ ਸਾਥੀਆਂ ਵੱਲੋਂ ਆ, ਆਪਣੇ ਸੀਮ ਦੇ ਬੰਦਿਆਂ ਵਾਸਤੇ ਜਿਹੜੇ ਆਪਾਂ ਇੱਥੇ ਹਾਜ਼ਰ। ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆਂ, ਦੋਸਤਾਂ ਨੂੰ ਦੋਸਤੀ ਦੇ ਨਾਮ ਕਰ ਚੱਲੇ ਆਂ। ਅਸੀਂ ਤੇਰੇ ਸ਼ਹਿਰ ਨੂੰ। ਭੁੱਲੀ ਵਿਸਰੀ ਜੇ ਆਈ ਯਾਦ, ਬੈਠ ਕੇ ਤੂੰ ਰੋ ਲਵੀਂ, ਰੋਣ ਦੇ ਬਹਾਨੇ ਦਾਗ ਹਿਜਰਾਂ ਦੇ ਧੋ ਲਵੀਂ। ਭੁੱਲੀ ਵਿਸਰੀ ਜੇ ਆਈ ਯਾਦ, ਬੈਠ ਕੇ ਤੂੰ ਰੋ ਲਵੀਂ, ਰੋਣ ਦੇ ਬਹਾਨੇ ਦਾਗ ਹਿਜਰਾਂ ਦੇ ਧੋ ਲਵੀਂ। ਮੰਨਿਆ ਕਿ ਤੈਨੂੰ, ਮੰਨਿਆ ਕਿ ਤੈਨੂੰ ਬਦਨਾਮ ਕਰ ਚੱਲੇ ਆਂ, ਦੋਸਤਾਂ ਨੂੰ ਦੋਸਤੀ ਦੇ ਨਾਮ ਕਰ ਚੱਲੇ ਆਂ, ਦੋਸਤਾਂ ਨੂੰ ਦੋਸਤੀ। ਚੱਲੇ ਆਂ ਤੇ ਚੱਲਿਆਂ ਦੇ ਡੇਰੇ ਬੜੀ ਦੂਰ ਨੇ, ਜਿਵੇਂ ਕਾਲੀ ਰਾਤ ਦੇ ਸਵੇਰੇ ਬੜੀ ਦੂਰ ਨੇ। ਚੱਲੇ ਆਂ ਤੇ ਚੱਲਿਆਂ ਦੇ ਡੇਰੇ ਬੜੀ ਦੂਰ ਨੇ, ਜਿਵੇਂ ਕਾਲੀ ਰਾਤ ਦੇ ਸਵੇਰੇ ਬੜੀ ਦੂਰ ਨੇ। ਢੂੰਡਦੇ ਸਵੇਰਿਆਂ ਨੂੰ, ਢੂੰਡਦੇ ਸਵੇਰਿਆਂ ਨੂੰ ਸ਼ਾਮ ਕਰ ਚੱਲੇ ਆਂ, ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆਂ ਅਸੀਂ ਤੇਰੇ ਸ਼ਹਿਰ ਨੂੰ। ਦੁੱਖ ਸੁੱਖ ਸਾਡੇ ਤੂੰ ਰੱਖ ਲਈਂ ਸੰਭਾਲ ਕੇ, ਰੱਬ ਨੇ ਮਿਲਾਇਆ ਫੇਰ ਪੁੱਛਾਂਗੇ ਬਿਠਾਲ ਕੇ। ਦੁੱਖ ਸੁੱਖ ਸਾਡੇ ਤੂੰ ਰੱਖ ਲਈਂ ਸੰਭਾਲ ਕੇ, ਰੱਬ ਨੇ ਮਿਲਾਇਆ ਫੇਰ ਪੁੱਛਾਂਗੇ ਬਿਠਾਲ ਕੇ। ਮਿੱਠੀ ਮਿੱਠੀ ਪੀੜ ਦਾ ਪੈਗਾਮ ਕਰ ਚੱਲੇ ਆਂ, ਦੋਸਤਾਂ ਨੂੰ ਦੋਸਤੀ ਦੇ ਨਾਮ ਕਰ ਚੱਲੇ ਆਂ, ਦੋਸਤਾਂ ਨੂੰ ਦੋਸਤੀ। ਅਲਵਿਦਾ ਆਖਰੀ ਤੇ ਆਖਰੀ ਸਲਾਮ ਐ, ਮਰ ਜਾਣਾ ਮਾਨ ਤੇਰਾ ਧੁਰੋਂ ਬਦਨਾਮ ਐ। ਅਲਵਿਦਾ ਆਖਰੀ ਤੇ ਆਖਰੀ ਸਲਾਮ ਐ, ਮਰ ਜਾਣਾ ਮਾਨ ਤੇਰਾ ਧੁਰੋਂ ਬਦਨਾਮ ਐ। ਬੁਰਿਆਂ ਬੁਰਾਈਆਂ, ਬੁਰਿਆਂ ਬੁਰਾਈਆਂ ਸ਼ਰੇਆਮ ਕਰ ਚੱਲੇ ਆਂ, ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆਂ, ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆਂ, ਅਸੀਂ ਤੇਰੇ ਸ਼ਹਿਰ ਨੂੰ। ਇੱਕ ਨਿੱਕੀ ਜਿਹੀ ਗੱਲ ਹੋਰ ਸੁਣਾ ਕੇ ਆਗਿਆ ਲਊਂਗਾ। ਗੌਰਮਿੰਟ ਸਕੂਲ ਜਗਰਾਉਂ 'ਚ ਮੈਂ ਸੀਨੀਅਰ ਸੈਕੰਡਰੀ ਪੜ੍ਹਾਇਆ, ਉੱਥੇ ਰਿਟਾਇਰ ਹੋਇਆ। ਸਾਡੇ ਨਾਲ ਇੱਕ ਬੰਦਾ ਸੀ ਥੋੜ੍ਹਾ ਜਿਹਾ ਭੁਲੱਕੜ ਜਿਹੀ ਕਿਸਮ ਦਾ, ਲੈਕਚਰਰ ਸੀ ਊਂ ਤਾਂ, ਬਲਵਿੰਦਰ ਸੀ ਨਾਂ ਉਹਦਾ। ਤੇ ਇੱਕ ਵਾਰੀ ਮੇਰੇ ਲੱਤ ਤੇ ਫ੍ਰੈਕਚਰ ਹੋ ਗਿਆ। 15 ਕੁ ਦਿਨ ਮੈਂ ਮੈਡੀਕਲ ਲੀਵ ਤੇ ਰਿਹਾ ਉੱਥੋਂ। 20-25 ਜਾਣੇ ਇਕੱਠੇ ਸਕੂਲ 'ਚ ਚਾਹ ਪੀਂਦੇ ਹੁੰਦੇ ਸੀ। ਘਰ ਮੇਰਾ ਸਕੂਲ ਤੋਂ 5 ਕੁ ਮਿੰਟ ਦਾ ਸਕੂਟਰ ਤੇ ਆ। ਤੇ ਚਾਰ ਪੰਜ ਬੰਦੇ ਹਰ ਰੋਜ਼ ਰਿਸੈਸ 'ਚ ਆਇਆ ਕਰਨ, ਚਾਹ ਚੂਹ ਪੀ ਜਾਇਆ ਕਰਨ, ਨਾਲੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਮੇਰਾ ਟਾਈਮ ਪਾਸ ਕਰ ਜਾਇਆ ਕਰਨ। ਉਹ ਬੰਦਾ ਬਲਵਿੰਦਰ ਜਿਹੜਾ ਭੁਲੱਕੜ ਜਿਹਾ ਸੀਗਾ, ਉਹ ਮੇਰਾ ਪਤਾ ਲੈਣ ਨਾ ਆਇਆ ਜੀ। ਜਦੋਂ 15 ਦਿਨਾਂ ਬਾਅਦ ਮੈਂ ਮੈਡੀਕਲ ਲੀਵ ਤੋਂ ਬਾਅਦ ਛੁੱਟੀ ਤੋਂ ਬਾਅਦ ਸਕੂਲ ਗਿਆ, ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਬਿੱਲੂ, ਸਾਰੇ ਬੰਦੇ ਮੇਰਾ ਪਤਾ ਲੈਣ ਆਏ, ਤੂੰ ਆਇਆ ਹੀ ਨਹੀਂ।" ਮੈਨੂੰ ਕਹਿੰਦਾ, "ਮੈਂ ਗਾਂਹ ਨੂੰ ਆਊਂਗਾ ਨਾ।" ਸੱਚੀ ਗੱਲ ਆ ਜਾਣੀ।
ਮੈਂ ਵਾਰੀ ਮਾਫ਼ ਕਰ ਦੇ।
ਮੈਂ ਗਾਂਹ ਦਾ ਬੋਲੇ ਕੋਈ ਨਹੀਂ, ਇੰਨੇ ਬਸ ਕਹਿੰਦਾ ਮੈਂ ਗਾਂਹ ਨੂੰ ਆਊਂਗਾ।
Indian parents ਵੱਲੋਂ ਇਕੱਠੇ ਹੋਏ ਮੇਰੇ ਸਾਥੀਓ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੈ ਭੀਮ। ਇੱਕ ਰਹਿ ਗਿਆ ਸੀ, ਮੈਂ ਕਿਹਾ ਵੀ ਲਾ ਦੇ।
ਅੱਜ ਮੇਰੇ ਦੋ ਤਿੰਨ ਸਾਥੀਆਂ ਨੇ ਇੰਡੀਆ ਨੂੰ ਵਾਪਸ ਜਾਣਾ ਹੈ।
ਲਓ ਮਲਕਾ ਜੀ, ਨਿਰਮਲ ਜੀ,
ਉਹਨਾਂ ਦੀ
ਫੌਜੀ ਸਾਹਿਬ।
ਵਿਦਾਇਗੀ ਵਾਸਤੇ ਪਾਰਟੀ ਰੱਖੀ ਗਈ ਹੈ।
ਮੈਂ ਖਾਣਾ ਨਹੀਂ ਥੋੜ੍ਹਾ ਜਿਹਾ।
ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਯਾਤਰਾ ਸਫਲ ਹੋਵੇ ਤੇ ਦੁਬਾਰੇ ਸਾਡੇ ਵਿੱਚ ਜਲਦੀ ਤੋਂ ਜਲਦੀ ਵਾਪਸ ਆਉਣ। ਬਾਕੀ ਜਿਹੜਾ ਪਹਿਲਾਂ ਆਪਣਾ ਪ੍ਰੋਗਰਾਮ ਉਧਰ ਰੱਖਿਆ ਸੀ, ਪਾਣੀ ਦਾ ਬੁਲਬੁਲਾ ਹੈ, ਕੁਛ ਨਹੀਂ ਹੈ।
ਨਾ ਜੀ ਨਾ, ਪੱਕੀ ਗੱਲ।
ਇਹ ਨਹੀਂ ਪਤਾ ਕਦੋਂ ਤੁਰ ਜਾਣਾ ਹੈ। ਮੈਂ ਚਾਰ ਲਾਈਨਾਂ ਤੁਹਾਡੇ ਨਾਲ। ਉੱਠ ਜਾਗ ਮੁਸਾਫਰ ਤੂੰ, ਹੋਈ ਭੋਰ ਨਗਾਰੇ ਵੱਜੇ। ਉੱਠ ਜਾਗ ਮੁਸਾਫਰ ਤੂੰ, ਹੋਈ ਭੋਰ ਨਗਾਰੇ ਵੱਜੇ। ਜੋ ਕਰਨਾ ਅਬ ਕਰ ਲੈ, ਕਰਨਾ ਕੱਲ੍ਹ ਸੋ ਕਰ ਲੈ ਅੱਜੇ। ਜੋ ਕਰਨਾ ਅਬ ਕਰ ਲੈ, ਕਰਨਾ ਕੱਲ੍ਹ ਸੋ ਕਰ ਲੈ ਅੱਜੇ। ਗਫਲਤ ਵਿੱਚ ਬੀਤ ਗਿਆ, ਗਫਲਤ ਵਿੱਚ ਬੀਤ ਗਿਆ, ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੋ ਫਲ ਟਹਿਣੀ ਲੱਗਣੇ ਨਾ, ਫਲ ਟਹਿਣੀ ਲੱਗਣੇ ਨਾ, ਵਾਪਸ ਲਹਿਰਾਂ ਕਦੇ ਨਹੀਂ ਮੁੜੀਆਂ। ਇਕੱਠ ਨਾਲ ਸਬੱਬਾਂ ਦੇ, ਹੋ ਕੱਠ ਨਾਲ ਸਬੱਬਾਂ ਦੇ, ਬੇੜੀ ਪੂਰ ਤਰਿੰਜਣੀ ਕੁੜੀਆਂ। ਕੱਠ ਨਾਲ ਸਬੱਬਾਂ ਦੇ, ਬੇੜੀ ਪੂਰ ਤਰਿੰਜਣੀ ਕੁੜੀਆਂ। ਨੱਚ ਰਹੀਆਂ ਪੂਤਲੀਆਂ, ਹੋ ਨੱਚ ਰਹੀਆਂ ਪੂਤਲੀਆਂ। ਜਗਤ ਮਦਾਰੀ ਵਾਲਾ ਖੇਲਾ ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੋ ਰਿਹਾ ਘੁੰਮਰਾਂ ਪਾਉਂਦਾ ਸੀ, ਹੋ ਰਿਹਾ ਘੁੰਮਰਾਂ ਪਾਉਂਦਾ ਸੀ, ਉੱਚਾ ਤਾਣ ਤਾਣ ਕੇ ਸੀਨਾ। ਉੱਤੇ ਬੈਠ ਬਨੇਰੇ ਦੇ, ਗੁਟਕੂ ਕਹੇ ਕਬੂਤਰ ਚੀਨਾ। ਉੱਤੇ ਬੈਠ ਬਨੇਰੇ ਦੇ, ਗੁਟਕੂ ਕਹੇ ਕਬੂਤਰ ਚੀਨਾ। ਉੱਤੋਂ ਬਾਜ ਝਪਟ ਮਾਰੀ, ਪਾਸਿਓਂ ਮੋਢਿਓਂ ਪਿਆ ਗਲੇਲਾ। ਹੈ ਆਉਣ ਜਾਣ ਦੁਨੀਆ, ਹੋ ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੋ ਰਾਵਣ ਦੇ 1 ਲੱਖ ਪੂਤ 1.25 ਲੱਖ ਨਾਤੀ। ਲੰਕਾਪਤੀ ਰਾਵਣ ਦੇ 1 ਲੱਖ ਪੂਤ 1.25 ਲੱਖ ਨਾਤੀ। ਨਿਤ ਜਗੇ ਦੀਪ ਮਾਲਾ, ਉਸ ਘਰ ਨਾ ਦੀਵਾ ਨਾ ਬਾਤੀ। ਨਿਤ ਜਗੇ ਦੀਪ ਮਾਲਾ, ਉਸ ਘਰ ਨਾ ਦੀਵਾ ਨਾ ਬਾਤੀ। ਸਭ ਪੀਰ ਪੈਗੰਬਰਾਂ ਨੇ, ਉਹ ਸਭ ਪੀਰ ਪੈਗੰਬਰਾਂ ਨੇ ਮੰਨੀ ਮੌਤ ਗੁਰੂ ਰੱਬ, ਉਹ ਮੰਨੀ ਮੌਤ ਗੁਰੂ ਜਗ ਚੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ, ਦੁਨੀਆ ਚੌਂਕ ਦਿਨਾਂ ਦਾ
ਮੇਲਾ।
ਵਾਹ ਵੀ ਵਾਹ ਸ਼ਰਮਾ ਜੀ, ਵਾਹ, ਕਮਾਲ ਕਰ।
ਚਲੋ ਫੌਜੀ ਸਾਹਿਬ, ਤੁਸੀਂ ਬੋਲੋ ਤੁਸੀਂ।
ਉਹ ਪਕੌੜੇ ਪੂੜੇ ਖਾਓ।
ਪਾਣੀ ਉਹ ਸਾਹਮਣੇ ਟੂਟੀ ਉੱਥੇ।
ਕਹਿੰਦਾ ਪਤਾ ਹੁੰਦਾ ਤਾਂ ਹੁੰਦਾ ਜੇ ਪਤੰਗ ਨੇ ਟੁੱਟ ਜਾਣਾ, ਇੰਨਾ ਉੱਚਾ ਕਦੇ ਚੜ੍ਹਾਉਂਦਾ ਨਾ। ਜੇਕਰ ਪਤਾ ਹੁੰਦਾ ਡੀਅਰ ਤੁਸੀਂ ਵਿਛੜ ਜਾਣਾ, ਇੰਨਾ ਗੂੜ੍ਹਾ ਪਿਆਰ ਕਦੇ ਪਾਉਂਦਾ ਨਾ, ਇੰਨਾ ਗੂੜ੍ਹਾ ਪਿਆਰ ਕਦੇ ਪਾਉਂਦਾ ਨਾ। ਕਹਿੰਦਾ ਬਾਹਰ ਦੋਸਤਾਂ ਦੁੱਖ ਨਾ ਦੂਰ ਹੁੰਦੇ, ਵੈਦ ਮਿਲਣ ਨਾ ਇਸ਼ਕ ਦੀਆਂ ਨਾੜੀਆਂ ਦੇ। ਨਹੀਂ ਜਾਊ ਬਿਮਾਰੀ ਸਰੀਰ ਵਿੱਚੋਂ, ਜਿਹਨੂੰ ਡੰਗ ਗਏ ਨਾਗ ਨੇ ਝਾੜੀਆਂ ਦੇ। ਨੈਣਾਂ ਨਾਲ ਮਿਲਾ ਕੇ ਨੈਣ ਰੰਨਾਂ, ਰਸ ਖਿੱਚਦੀਆਂ ਵਾਂਗ ਘੁਲਾੜੀਆਂ ਦੇ, ਰਸ ਖਿੱਚਦੀਆਂ ਵਾਂਗ ਘੁਲਾੜੀਆਂ ਦੇ। ਹੁਣ ਦਵਿੰਦਰ ਸਿੰਘ ਧਨੇਠਾ, ਦਵਿੰਦਰ ਸਿੰਘ ਢਿੱਲੋਂ ਧਨੇਠੇ ਵਾਲੇ ਦਾ ਇੱਕ ਗਾਣਾ ਲਿਖਿਆ ਹੋਇਆ ਤੇ ਉਹ ਮੈਂ ਚਾਰ ਕੁ ਲਾਈਨਾਂ ਸੁਣਾ ਰਿਹਾ ਜੀ ਤੁਹਾਨੂੰ, ਸੁਣੋ। ਉਹ ਮਸਾਂ ਮਸਾਂ ਦਿਨ ਆਇਆ ਚੜ੍ਹਿਆ ਏ ਚਾਅ ਵੇ, ਮਸਾਂ ਮਸਾਂ ਦਿਨ ਆਇਆ ਚੜ੍ਹਿਆ ਵੇ ਚਾਅ ਵੇ, ਅਗਲੇ ਮਹੀਨੇ ਛੋਟੀ ਭੈਣ ਦਾ ਵਿਆਹ ਵੇ। ਉਹ ਸਾਲੀਆਂ 'ਚ ਟੌਰ ਬਣ ਜੂ, ਉਹ ਸਾਲੀਆਂ 'ਚ ਟੌਰ ਬਣ ਜੂ, 5-7 ਲੱਖ ਗੀਜੇ ਵਿੱਚ ਪਾ ਲੈ। ਉਹ ਜਾਣਾ ਪੈਣਾ ਇੰਡੀਆ ਨੂੰ, ਉਹ ਜਾਣਾ ਪੈਣਾ ਇੰਡੀਆ ਨੂੰ, ਕੋਈ ਸਸਤਾ ਜਿਹਾ ਟਿਕਟ ਕਰਾ ਲੈ ਵੇ। ਜਾਣਾ ਪੈਣਾ ਇੰਡੀਆ ਨੂੰ, ਕੋਈ ਸਸਤਾ ਜਿਹਾ ਟਿਕਟ ਕਰਾ ਲੈ। ਉਹ 12ਵੇਂ ਮਹੀਨੇ ਤੈਨੂੰ ਕਿੱਥੋਂ ਲੈਣਾ ਚੀਪ ਨੀ, 12ਵੇਂ ਮਹੀਨੇ ਤੈਨੂੰ ਕਿੱਥੋਂ ਮਿਲੂ ਚੀਪ ਨੀ, ਕੰਮ ਧੰਦੇ ਮੰਦੇ ਉੱਤੋਂ ਲੱਗ ਜਾਊ ਛੀਪ ਨੀ। ਉਹ ਕੰਮ ਧੰਦੇ ਮੰਦੇ ਉੱਤੋਂ ਲੱਗ ਜਾਊ ਛੀਪ ਨੀ। ਉਹ ਡੱਡੂ ਵਾਂਗੂ ਫਿਰੇ ਟੱਪਦੀ, ਉਹ ਡੱਡੂ ਵਾਂਗੂ ਫਿਰੇ ਟੱਪਦੀ, ਉੱਤੋਂ ਰੱਖ ਦਿੱਤਾ ਨੀ ਵਧਾ ਕੇ BP ਮੇਰਾ। ਉਹ ਬਹਿ ਜਾ ਘਰੇ ਚੁੱਪ ਕਰਕੇ, ਸਾਲ ਅਗਲੇ ਮਾਰਾਂਗੇ ਬਿੱਲੋ ਗੇੜਾ। ਨੀ ਬਹਿ ਜਾ ਘਰੇ ਚੁੱਪ ਕਰਕੇ, ਸਾਲ ਅਗਲੇ ਮਾਰਾਂਗੇ ਬਿੱਲੋ ਗੇੜਾ। ਆਪਣੇ ਗੁਆਂਢੀ ਸ਼ਾਮੀਂ ਪਾਰਕ 'ਚ ਆਉਂਦੇ ਨੇ, ਆਏ ਸਾਲ ਗੇੜਾ ਇੱਕ ਇੰਡੀਆ ਦਾ ਲਾਉਂਦੇ ਨੇ। ਓਏ ਆਪਣੇ ਗੁਆਂਢੀ ਸ਼ਾਮੀਂ ਪਾਰਕ 'ਚ ਆਉਂਦੇ ਨੇ, ਆਏ ਸਾਲ ਗੇੜਾ ਇੱਕ ਇੰਡੀਆ ਦਾ ਲਾਉਂਦੇ ਨੇ। ਉਹ ਤੇਰੀਆਂ ਨਾ ਹੋਣ ਸੈਟਿੰਗਾਂ, ਉਹ ਤੇਰੀਆਂ ਨਾ ਹੋਣ ਸੈਟਿੰਗਾਂ, ਕੋਰਾ ਤਰਸ ਮੇਰੇ ਤੇ ਖਾ ਲਾ। ਉਹ ਜਾਣਾ ਪੈਣਾ ਇੰਡੀਆ ਨੂੰ, ਕੋਈ ਸਸਤੀ ਜਿਹੀ ਟਿਕਟ ਕਰਾ ਲੈ। ਉਹ ਜਾਣਾ ਪੈਣਾ ਇੰਡੀਆ ਨੂੰ। ਉਹ ਤੇਰੀਆਂ ਸਹੇਲੀਆਂ ਨੇ ਦਿੱਤਾ ਤੈਨੂੰ ਚੱਕ ਨੀ, ਤੇਰੀਆਂ ਸਹੇਲੀਆਂ ਨੇ ਦਿੱਤਾ ਤੈਨੂੰ ਚੱਕ ਨੀ, ਗੰਨੇ ਦੇ ਭੁਲੇਖੇ ਅਸੀਂ ਚੂਪ ਬੈਠੇ ਅੱਕ ਨੀ। ਉਹ ਕੋਠੀ ਲੈ ਲਈ ਦੋ ਮੰਜ਼ਲੀ, ਉਹ ਕੋਠੀ ਲੈ ਲਈ ਦੋ ਮੰਜ਼ਲੀ, ਉਹਦੀ ਕਿਸ਼ਤ ਭਰੂਗਾ ਬਿੱਲੋ ਕਿਹੜਾ? ਉਹ ਬਹਿ ਜਾ ਘਰੇ ਚੁੱਪ ਕਰਕੇ, ਸਾਲ ਅਗਲੇ ਮਾਰਾਂਗੇ ਬਿੱਲੋ ਗੇੜਾ। ਨੀ ਬਹਿ ਜਾ ਘਰੇ ਚੁੱਪ ਕਰਕੇ, ਸਾਲ ਅਗਲੇ ਮਾਰਾਂਗੇ ਬਿੱਲੋ ਗੇੜਾ। ਉਹ ਵਿਆਹ ਤੋਂ ਪਹਿਲਾਂ ਆਖਦਾ ਸੀ ਦਿਲ ਨਾ ਦਿਖਾਊਂਗੀ, ਉਹ ਵਿਆਹ ਤੋਂ ਪਹਿਲਾਂ ਆਖਦਾ ਸੀ ਦਿਲ ਨਾ ਦਿਖਾਊਂਗੀ, ਮੂੰਹ ਤੋਂ ਕੱਢੇ ਬੋਲ ਤੇਰੇ ਸਾਰੇ ਮੈਂ ਪੁਗਾਊਂਗੀ। ਵੇ ਨਿਆਣੇ ਨਿਆਣੇ ਮਾਸੀ ਆਖਦੇ, ਕਿਵੇਂ ਰੋਂਦੇ ਗਲ ਗਲ ਨਾਲ ਲਾ ਲਾ ਵੇ। ਜਾਣਾ ਪੈਣਾ ਇੰਡੀਆ ਨੂੰ, ਕੋਈ ਸਸਤੀ ਜਿਹੀ ਟਿਕਟ ਕਰਾ ਲਾ। ਉਹ ਜਾਣਾ ਪੈਣਾ ਇੰਡੀਆ ਨੂੰ। ਉਹ ਪੇਕਿਆਂ ਦੀ ਗੱਲ ਹੋਵੇ ਪੈਂਦੀ ਤੇਰੇ ਖੋਹ ਨੀ, ਉਹ ਸਹੁਰਿਆਂ ਦੀ ਬਾਹਰੋਂ ਹੁੰਦੀ ਬੈਟਰੀ ਜਿਹੀ ਲੋ ਨੀ।
ਉਹ ਪੇਕਿਆਂ ਦੀ ਗੱਲ ਹੋਵੇ ਪੈਂਦੀ ਤੇਰੇ ਖੋਹ ਨੀ, ਸਹੁਰਿਆਂ ਦੀ ਵਾਰੀ ਹੁੰਦੀ ਬੈਟਰੀ ਜਿਹੀ ਲੋ ਨੀ। ਉਹ ਝੱਟ ਅੱਗੋਂ ਫੋਨ ਕੱਟ ਦੇ, ਉਹ ਝੱਟ ਅੱਗੋਂ ਫੋਨ ਕੱਟ ਦੇ, ਮੰਮੀ ਹੈਲੋ ਹੈਲੋ ਕਰੇ ਨੀ ਬਥੇਰਾ। ਉਹ ਜਾਣਾ ਪੈਣਾ ਇੰਡੀਆ ਨੂੰ, ਕੋਈ ਸਸਤੀ ਜਿਹੀ ਟਿਕਟ ਕਰਾ ਲਾ ਵੇ, ਜਾਣਾ ਪੈਣਾ ਇੰਡੀਆ ਨੂੰ।
ਵਾਹ ਵੀ ਵਾਹ, ਵਾਹ ਤੇਜਾ ਸਿੰਘ, ਬਹੁਤ ਵਧੀਆ। ਹੁਣ ਇਸ ਤੋਂ ਬਾਅਦ ਮੱਗੂ ਸਾਹਿਬ ਨੂੰ ਬੇਨਤੀ ਹੈ ਵੀ ਤੁਸੀਂ ਵੀ ਕੁਛ ਨਾ ਕੁਛ ਪੇਸ਼ ਕਰ ਦਿਓ ਜੀ। ਹਾਂਜੀ।
ਆਪਣਾ ਕਰੀ ਜਾਣ, ਫਿਰ ਵੀ ਆਪਾਂ ਨੂੰ ਜਿਹੜੀ ਖੁਸ਼ੀ ਇੰਡੀਆ ਜਾ ਕੇ ਮਿਲੀ ਹੈ।
ਚਾਹ ਪਾਣੀ ਪੀ।
ਤੇ ਇਹਦੇ ਬਾਰੇ ਦੋ ਲਾਈਨਾਂ ਕਹਿਣਾ। ਇੰਡੀਆ ਜਾਣ ਵਾਲਿਆਂ ਦੀ ਪਾਰਟੀ ਅੰਦਰ,
ਲੈ ਲਓ।
ਇੰਡੀਆ ਜਾਣ ਵਾਲਿਆਂ ਦੀ ਪਾਰਟੀ ਅੰਦਰ, ਮੇਰਾ ਰੱਜ ਕੇ ਪੀਣ ਨੂੰ ਜੀ ਕਰਦਾ ਏ। ਇੰਡੀਆ ਜਾਣ ਵਾਲਿਆਂ ਦੀ ਪਾਰਟੀ ਅੰਦਰ, ਮੇਰਾ ਰੱਜ ਕੇ ਪੀਣ ਨੂੰ ਜੀ ਕਰਦਾ ਏ, ਪਰ ਕਿਸੇ ਦੀ ਨਜ਼ਰ ਨਾ ਲੱਗ ਜਾਏ, ਮੇਰਾ ਕੱਜ ਕੇ ਪੀਣ ਨੂੰ
ਜੀ ਕਰਦਾ ਏ।
ਲਓ ਜੀ, ਗਾਣਾ ਹੈਗਾ ਜ਼ਿੰਦਗੀ ਇੱਕ ਸਫ਼ਰ ਸੁਹਾਨਾ। ਮੈਂ ਤਾਂ ਮਿਊਜ਼ਿਕ ਨਾਲ ਹੀ ਗਾ ਸਕਦਾ, ਥੋੜ੍ਹਾ ਜਿਹਾ ਬੋਲਾਂਗਾ ਤਾਂ ਮੈਂ। ज़िंदगी एक सफर है सुहाना, ज़िंदगी एक सफर है सुहाना, यहाँ कल क्या हो किसने जाना। ज़िंदगी एक सफर है सुहाना, यहाँ कल क्या हो किसने जाना। हाँ, ज़िंदगी एक सफर है सुहाना, यहाँ कल क्या हो किसने जाना। अरे ललू ललू, अरे ललू ललू।
चांद तारों से चलना है आगे, आसमानों से बढ़ना है आगे। और चांद तारों से चलना है आगे, आसमानों से बढ़ना है आगे। पीछे रह जाएगा ये जमाना, यहाँ कल क्या हो किसने जाना। जिंदगी एक सफर है सुहाना, यहाँ कल क्या हो किसने जाना। अरे उल्लरी उल्लरी ऊ, अरे उल्लरी उल्लरी ऊ, उल्लरी उल्लरी ऊ। हंसते गाते यहाँ से गुजर, दुनिया की तू परवाह न कर। हंसते गाते यहाँ से गुजर, अरे दुनिया की तू परवाह न कर। मुस्कुराते हुए दिन बिताना, यहाँ कल क्या हो किसने जाना। जिंदगी एक सफर है सुहाना, यहाँ कल क्या हो किसने जाना। अरे उल्लरी उल्लरी ऊ, अरे उल्लरी उल्लरी ऊ। अरे मौत आनी है आएगी एक दिन, जान जानी है जाएगी एक दिन। अरे मौत आनी है आएगी एक दिन, जान जानी है जाएगी एक दिन। ऐसी बातों से क्या घबराना, यहाँ कल क्या हो किसने जाना। ओ जिंदगी एक सफर है सुहाना, यहाँ कल क्या हो किसने जाना। अरे डिग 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 डू, अरे डिग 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 डू। वाह।
ਹਾਂਜੀ, ਇੱਥੇ ਪਹੁੰਚਣ ਤੇ ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ ਤੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੈ ਤੇ ਆਪਣੇ ਦੋਸਤਾਂ ਨੂੰ, ਤੇਜਾ ਸਿੰਘ ਫੌਜੀ ਤੇ ਮਨਜੀਤ ਸਿੰਘ ਜੀ ਨੂੰ ਵਿਦਾਇਗੀ ਪਾਰਟੀ ਦਿੱਤੀ ਹੈ। ਤੇ ਇਹਨਾਂ ਯਾਦਾਂ, ਭੁੱਲ ਯਾਦਾਂ ਜਿਹੜੀਆਂ ਹੁੰਦੀਆਂ ਸਾਡੀਆਂ ਤੇ ਸਾਡੇ ਹਮੇਸ਼ਾ ਯਾਦ ਰਹਿੰਦੀਆਂ ਤੇ ਪਰਮਾਤਮਾ ਸਾਨੂੰ ਜਲਦੀ ਜਲਦੀ ਮਿਲਾਉਂਦਾ ਰਵੇ। ਤੇ ਬਸ ਇੰਨਾ ਪ੍ਰੋਗਰਾਮ ਅਸੀਂ ਕਰਦੇ ਹੋਏ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹੋਰ ਖਾ ਸਕਦੇ ਵੀ ਜੇ ਕਿਸੇ ਨੇ ਖਾਣਾ ਹੈ।
ਬੋਲੇ ਸੋ ਨਿਹਾਲ।
ਨਹੀਂ।
ਚਾਹ ਹੋ ਗਈ ਕਦੋਂ?